ਭਾਵੇਂ ਜਿੱਦਾਂ ਮਰਜ਼ੀ ਆ, ਕੱਲਾ ਕੱਲਾ ਹੀ ਹੁੰਦਾ ਤੇ ਦੋ ਦੋ ਹੀ ਹੁੰਦੇ। ਕੁੜੀ ਨੂੰ ਤੋਰ ਤੇ ਦਿੱਤਾ ਵਾ, ਕਿਤੇ ਜੀਅ ਵੀ ਨਹੀਂ ਲੱਗਣ ਡਿਆ ਹੁਣ। ਕੀ ਪਤਾ ਹੁਣ ਸੱਸ ਵੀ ਸੁਧਰੇ ਕਿ ਨਾ ਸੁਧਰੇ। ਹੁਣ ਕੀ ਪਤਾ ਸਾਬੀ ਨੇ ਵੀ ਕੀ ਕਹਿਣਾ ਵਾ, ਜਿਹੜਾ ਆਇਆ ਨਹੀਂ ਲੈਣ ਨਾਲ। ਹੁਣ ਹੀ ਚੱਜ ਨਾਲ ਰਵੇ ਮੇਰੀ ਧੀ ਦੇ ਨਾਲ। ਮੈਂ ਤੇ ਇਹੋ ਆਨੀ ਵਾਹਿਗੁਰੂ, ਜੇ ਮੈਂ ਹੁਣ ਤੋਰੀ ਆ ਤੇ ਸੁੱਖ ਸੁਖਾਨਾ ਉੱਥੇ ਰਵੇ ਹੁਣ ਆਪਣੇ ਘਰ। ਭਾਵੇਂ ਜਿੱਦਾਂ ਮਰਜ਼ੀ ਆ, ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ। 100 ਜਣੇ ਨੇ ਮੈਨੂੰ ਪੁੱਛਿਆ ਉਦਣ ਦਾ, ਜਿੱਦਣ ਦੀ ਮੇਰੀ ਧੀ ਆਈ, ਭਾਵੇਂ ਆਪਣੇ ਘਰ ਆਣ ਕੇ ਬੈਠੀ, ਜੋ ਆਂਢ ਗੁਆਂਢ ਸਵਾਦ ਲੈਂਦੇ। ਇੱਕ ਗੱਲੋਂ ਤੇ ਚੰਗਾ ਹੀ ਹੋ ਗਿਆ ਸੱਸ ਆਈ ਲੈਣ।
ਗਈਆਂ ਨਾ ਵੇਖੀਂ, ਉਹਨਾਂ ਤੇ ਨਹੀਂ ਭੇਜਣੀ। ਜਿਹੜੇ ਹਿਸਾਬ ਨਾਲ ਲੈ ਕੇ ਗਏ ਆ, ਉਹਨਾਂ ਨੇ ਭੇਜ ਹੀ ਦੇਣੀ ਆ ਸੌਖੀ। ਮੈਨੂੰ ਲੈ ਕੇ ਜਾਂਦੇ ਆ, ਫੇਰ ਵੇਖੀਂ ਕਿੱਦਾਂ ਰਵਾਂ ਰਵੀਂ ਭੇਜਦੇ ਆ। ਮੰਨਣਗੇ ਉਹ ਪਿਆਰ ਨਾਲ। ਪਿਆਰ ਪਿਊਰ ਦੇ ਨਹੀਂ ਉਹ ਯਾਰ, ਮੈਨੂੰ ਪਤਾ ਵਾ ਕਿੱਦਾਂ ਭੇਜਣੀ ਉਹਨਾਂ ਨੇ। ਵੱਜਾ ਜਦੋਂ ਸੁੱਖ ਨੂੰ ਦਬਕਾ, ਵੇਖੀਂ ਅੱਗੇ ਲਾ ਕੇ ਕਿੱਦਾਂ ਨਾ ਤੁਰਦੀ। ਇਹ ਜੋੜਦੇ ਹੋਣੇ ਹੱਥ, ਪੈਂਦੇ ਹੋਣੇ ਪੈਰੀਂ, ਭੈਣ ਜੀ ਭੇਜ ਦਿਓ, ਭੈਣ ਜੀ ਭੇਜ ਦਿਓ। ਪਿਆਰ ਦੀ ਭਾਸ਼ਾ ਨਹੀਂ ਅੱਜ ਕੱਲ੍ਹ ਕੋਈ ਵੀ ਸਮਝਦਾ, ਸਭ ਛਿੱਤਰ ਦੇ ਯਾਰ ਆ। ਹਾਂ, ਉਹਨੂੰ ਬਦਮਾਸ਼ ਜੇ ਨੂੰ ਮੈਂ ਸਿਖਾਉਣਾ ਭਲਾ ਬਦਮਾਸ਼ੀ। ਲੈ ਕੇ ਤੇ ਜਾਂਦੀਆਂ, ਇੱਕ ਚਾਚੀ ਨਾਲ ਲੈ ਗਈ ਮੰਮੀ। ਐਵੇਂ ਸਾਬੀ ਨੂੰ ਨਹੀਂ ਖੜਨਾ, ਸਾਬੀ ਨੂੰ ਨਹੀਂ, ਸਾਬੀ ਨੇ ਬੰਬ ਬੰਨ੍ਹ ਕੇ ਲੈ ਕੇ ਜਾਣੇ ਨਾਲ, ਉੱਥੇ ਬੰਬ ਸੁੱਟ ਦੇਣੇ। ਕਰਨੀਆਂ ਤੇ ਦੋ ਤਿੰਨ ਦਬਕੇ ਵਾਲੀਆਂ ਗੱਲਾਂ ਸੀ। ਵੇਖੀਂ ਕਿੱਦਾਂ ਤਰੋਹ ਨਿਕਲਣੇ, ਥਰ ਥਰ ਕੰਬ ਜਾਣੇ। ਹੈਂ, ਕਿੱਡੇ ਕੁ ਦਿਲ ਸੀ ਉਹਨਾਂ ਦੇ। ਮਾਤਾ ਹੋਣੀ ਤੇ ਐਵੇਂ ਡਰ ਗਏ ਵੀ ਇਹਨੇ ਜਾ ਕੇ ਤੂੰ ਵੱਧ ਘੱਟ ਕਰ ਦੇਣੀ ਆ, ਤੂੰ ਜਰਨੀਆਂ ਨਹੀਂ। ਹੁਣ ਅੱਗੇ ਜਾ ਕੇ ਜੋੜੋ ਹੱਥ, ਸੌਖੇ ਭੇਜ ਦੇਣਗੇ ਉਹ। ਸਾਰੀ ਦਿਹਾੜੀ ਲੰਘ ਗਈ, ਹਲੇ ਤੱਕ ਨਹੀਂ ਆਈਆਂ।
ਜਦੋਂ ਭੈਣ ਨੂੰ ਲਿਆਉਣਾ ਸੀ, ਉਦੋਂ ਮੈਨੂੰ ਪੁੱਛਦੇ ਰਹੇ ਮਿੰਟ ਕੁ ਬਾਅਦ, ਤੇ ਹੁਣ ਘੱਲਣ ਲੱਗਿਆਂ ਟਾਈਮ ਨਹੀਂ ਲਾਇਆ, ਪੁੱਛਿਆ ਗਿੱਛਿਆ ਹੀ ਨਹੀਂ ਆ। ਕਿਹਾ ਵੀ ਸੀ ਨਾ ਘੱਲਿਓ, ਸਮਝਾਇਆ ਵੀ ਹੈਗਾ ਸੀ ਇਹਨਾਂ ਨੂੰ। ਤਾਈ, ਕਰਤਾ ਕੰਮ ਉਹੀ ਜਿਹੜਾ ਕੱਲ ਕਹਿਣ ਡਏ ਸੀ? ਹੁਣ ਰੋਣ ਦਾ ਨਹੀਂ ਫਾਇਦਾ ਕੋਈ।
ਕਰਨਾ ਹੀ ਪੈਣਾ ਸੀ ਪੁੱਤ, ਘਲਾਉਣਾ ਹੀ ਪੈਣਾ ਸੀ ਧੀ ਨੂੰ ਆਪਣੇ ਘਰ।
ਆਹੋ, ਜਦੋਂ ਲੈਣ ਜਾਣਾ ਸੀ ਉਦੋਂ ਤੇ ਮੈਨੂੰ ਮਿੰਟ ਕੁ ਬਾਅਦ ਪੁੱਛਦੇ ਸੀ, ਹੁਣ ਲੈਣ ਆਏ ਤੇ ਇੱਕ ਵਾਰੀ ਫੋਨ ਕੀਤਾ ਮੈਨੂੰ।
ਪੁੱਤ, ਫਿਰ ਮੈਂ ਸੋਚਿਆ ਤੂੰ ਘਰੇ ਹੈ ਨਹੀਂ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਈਆਂ ਹੁਣ ਲੈਣ।
ਕੋਈ ਨਹੀਂ, ਕੋਈ ਨਹੀਂ, ਅੱਜ ਮੈਂ ਘਰੇ ਹੈ ਨਹੀਂ ਤੇ ਉਦਣ ਘਰੇ ਹੈਗਾ ਸੀ, ਹਨਾ?
ਉਹ ਕਿਹੜਾ ਪੁੱਤ ਫੋਨ ਕਰਕੇ ਆਏ ਸੀ?
ਤੇ ਤੁਸੀਂ ਤੇ ਕਰ ਸਕਦੇ ਸੀ, ਕਿਹਾ ਵੀ ਹਲੇ ਮੈਂ ਕੱਲ ਕਹਿ ਕੇ ਵੀ ਗਿਆ ਵੀ ਨਾ ਭੈਣ ਨੂੰ ਘਲਾਇਓ ਹਜੇ ਉੱਥੇ।
ਬਸ 8 ਦਿਨ ਹੋ ਗਏ ਘਰੇ ਆਈ ਨੂੰ, ਮੇਰਾ ਇਰਾਦਾ ਘਲਾ ਹੀ ਦਿੰਨੇ ਆ। ਚੰਗੀ ਗੱਲ ਕੀਤੀ ਤੁਸੀਂ, ਉਹਨਾਂ ਦੀਆਂ ਨਜ਼ਰਾਂ 'ਚ ਮੈਨੂੰ ਬੁਰੇ ਬਣਾਤਾ ਤੁਸੀਂ। ਕੱਲ ਨੂੰ ਹੁਣ ਮੈਂ ਕਿ ਨਹੀਂ ਉੱਥੇ ਜਾ ਸਕਦਾ ਮੂੰਹ ਲੈ ਕੇ ਆਪਣਾ ਵਾਲਾ?
ਕਿਉਂ ਨਹੀਂ ਜਾ ਸਕਦਾ ਪੁੱਤ? ਕੋਈ ਗੱਲ ਨਹੀਂ, ਭੈਣਾਂ ਦੇ ਭਰਾ ਕਈ ਵਾਰੀ ਵਾਧਾ ਘਾਟਾ ਹੋ ਜਾਂਦਾ ਵਾ।
ਕੋਈ ਤਾਈ ਵਾਧਾ ਘਾਟਾ ਨਹੀਂ ਹੋ ਜਾਂਦਾ।
ਹੁਣ ਆਏ ਪੁੱਤ, ਕੀ ਆਖਣਾ ਸੀ ਮੈਂ ਵੀ ਤੈਨੂੰ, ਕੀ ਪਤਾ ਕਿੱਦਾਂ ਆਪਣੇ ਹਿੱਕ ਤੇ ਪੱਥਰ ਰੱਖ ਕੇ ਤੇ ਫੇਰ ਕਿਤੇ ਤੋਰੀ।
ਨਾਲ ਸਿਆਣਾ ਬੰਦਾ ਆਇਆ ਉਹਨਾਂ ਦੇ ਪਿੰਡੋਂ ਕੋਈ?
ਸਿਆਣਾ ਕਿੰਨੇ ਆਉਣਾ ਸੀ? ਗਾੜੀ ਵੀ ਨਹੀਂ ਕੋਈ ਵੀ ਹੈਗਾ, ਤੇਰਾ ਕਿਹੜਾ ਮੰਮੀ ਡੈਡੀ ਇੱਥੇ ਹੈਗਾ?
ਤੁਸੀਂ ਦੱਸਿਆ ਹੀ ਕਿਸੇ ਨੂੰ, ਮੰਮੀ ਡੈਡੀ ਨੇ ਕਿੱਥੋਂ ਆਉਣਾ ਜਦੋਂ ਦੱਸਿਆ ਹੀ ਨਹੀਂ। ਤੁਸੀਂ ਤੇ ਕੱਲੇ ਕੱਲੇ ਬਸ ਗੱਲਾਂ ਨਿਬੇੜ ਲੈਂਦੇ ਜੇ ਘਰੇ ਬਹਿ ਕੇ। ਵੀ ਦੋ ਚਾਰ ਬੰਦੇ ਇਕੱਠੇ ਕੀਤੇ ਹੋਣ, ਅਗਲਿਆਂ ਨੂੰ ਵੀ ਪਤਾ ਲੱਗੇ ਵੀ ਹੈਗਾ ਮਗਰ ਕੋਈ।
ਬੰਦੇ ਇਕੱਠੇ ਕਰਕੇ ਨਹੀਂ ਪੁੱਤ ਗੱਲਾਂ ਹੁੰਦੀਆਂ।
ਬੰਦੇ ਇਕੱਠੇ ਕਰਕੇ ਸਿਆਣੇ ਬੰਦੇ ਇਕੱਠੇ ਕਰਕੇ ਹੀ ਗੱਲਾਂ ਹੁੰਦੀਆਂ ਤਾਈ।
ਵਸਾਉਣੀਆਂ ਬੜੀਆਂ ਔਖੀਆਂ ਵਾ। ਤੈਨੂੰ ਨੀ ਆ ਪਤਾ।
ਮੈਨੂੰ ਸਭ ਕੁਝ ਪਤਾ ਵਾ, ਹੁਣ ਕਰੀ ਚੱਲ ਬਖੰਡ ਇੱਥੇ ਰੋ ਰੋ ਕੇ। ਇੰਨਾ ਸਮਝਾਇਆ ਵਾ, ਫੇਰ ਨਹੀਂ ਸਮਝੀ। ਤਾਈ, ਹੁਣ ਰੋਣ ਦਾ ਨਹੀਂ ਫਾਇਦਾ। ਮੇਰੀ ਮੰਮੀ ਤੇ ਅੱਗੇ ਆਂਦੀ ਸੀ ਵੀ ਰਿਸ਼ਤੇ ਜਦੋਂ ਕਰਨੇ ਸੀ ਉਦੋਂ ਸਾਨੂੰ ਪੁੱਛਿਆ ਨਹੀਂ, ਹੁਣ ਬੁਰਾ ਬਣਾਉਣਾ ਸੀ ਮੈਨੂੰ ਤੇ ਗਾੜੀ ਕਰਤਾ।
ਪੁੱਤ, ਤੂੰ ਤੇ ਮੇਰੇ ਤੇ ਐਵੇਂ ਇਲਜ਼ਾਮ ਲਾਈ ਜਾਂਦਾ, ਮੈਂ ਤੇ ਸੁਪਨੇ 'ਚ ਵੀ ਨਹੀਂ ਕਦੀ ਸੋਚੀ ਆਹ ਗੱਲ ਜਿਹੜੀ ਤੂੰ ਮੈਨੂੰ ਹੁਣ ਕਹਿਣ ਡਿਆ ਵਾ।
ਆਹੋ ਤਾਈ, ਤਦੇ ਨਹੀਂ ਸਾਡੇ ਘਰਦਿਆਂ ਨੂੰ ਤੁਸੀਂ ਪੁੱਛਦੇ ਤੇ।
ਮੈਂ ਤੇ ਪੁੱਤ ਨੂੰ ਪੁੱਤ ਬਣਾਇਆ ਤੇ ਵੇਖ ਲਾ ਤੂੰ ਉਹ
ਮੈਂ ਤਾਈ ਪੁੱਤ ਬਣ ਕੇ ਬੈਠਾ ਸੀ, ਪੁੱਤ ਹੈਗਾ ਸੀ ਤੇ ਭੈਣ ਨੂੰ ਲਿਆਇਆ ਸੀ ਜਾ ਕੇ। ਹੁਣ ਕੱਲ ਨੂੰ ਉੱਥੇ ਕੁੱਟਣ ਮਾਰਨ, ਜੋ ਮਰਜ਼ੀ ਕਰਨ, ਮੈਂ ਨਾ ਉੱਥੇ ਜਾਣਾ ਹੁਣ ਤੇ ਨਾ ਮੈਨੂੰ ਕਿਹੋ ਤੇ ਨਾ ਮੈਨੂੰ ਹੁਣ ਕੋਈ ਕੰਮ ਕਿਹੋ ਤਾਈ ਜੀ।
ਪੁੱਤ, ਏਦਾਂ ਨਾ ਆਖੀਦਾ ਹੁੰਦਾ, ਜਾਣਾ ਪੈਣਾ ਭੈਣ ਦੇ ਮਗਰ, ਜਾਣਾ ਕਿਹਨੂੰ ਵਾ? ਤੂੰ ਹੀ ਤੇ ਹੈਗਾ ਵਾ।
ਜਦੋਂ ਭੈਣ ਨੂੰ ਵੀ ਕਹਿ ਕੇ ਗਿਆ ਨਹੀਂ ਜਾਣਾ ਉੱਥੇ, ਤੁਸੀਂ ਆਖੇ ਨਹੀਂ ਲੱਗੇ ਤੇ ਮੇਰਾ ਕੀ ਫਾਇਦਾ? ਮੇਰਾ ਤੇ ਮੂੰਹ ਕਾਲਾ ਕਰਾਤਾ ਨਾ ਉੱਥੇ।
ਨਹੀਂ ਨਹੀਂ ਪੁੱਤ, ਏਦਾਂ ਨਹੀਂ ਆਖੀਦਾ ਹੁੰਦਾ।
ਉਹਦੇ ਲਾਗੇ ਗਵਾਂਢੀ ਵੀ ਗੱਲਾਂ ਕਰਦੇ ਹੋਣੇ ਵੀ ਮੁੰਡੇ ਲੈ ਕੇ ਆਇਆ ਸੀ ਤੇ ਉਹ ਜਦੋਂ ਮਾਸੀ ਨੂੰ ਲੰਘੀ ਇਧਰੋਂ ਲਾਗੋਂ ਦੀ ਤੇ ਬੜੀਆਂ ਅੱਖਾਂ ਜੀਆਂ ਕੱਢ ਕੇ ਲੰਘੇ ਵੀ ਆ ਹੀ ਚੱਲੇ ਆਪਾਂ ਹੁਣ।
ਪੁੱਤ, ਕੋਈ ਗੱਲ ਨਹੀਂ, ਧੀਆਂ ਵਾਲਿਆਂ ਦੇ ਸਿਰ ਨੀਵੇਂ ਹੁੰਦੇ, ਜੇ ਅੱਖਾਂ ਕੱਢ ਗਈ ਹੈ ਤੇ ਕੋਈ ਗੱਲ ਨਹੀਂ, ਕੀ ਕਰਨਾ ਹੁਣ ਫਿਰ। ਮੈਂ ਹਾਂ ਤੇ ਆਈ ਸੀ ਤੇ ਚਾਚੀ ਆਈ ਸੀ ਉਹ ਨਾਲ, ਤੇ ਮੈਂ ਤੇ ਉਹਨਾਂ ਦੀ ਇੱਜ਼ਤ ਦਾ ਕਰਕੇ ਮੈਂ ਕਿਹਾ ਹੁਣ ਕੀ ਇਹਨਾਂ ਨੂੰ ਖਾਲੀ ਮੋੜਨਾ, ਚੰਗੇ ਨਹੀਂ
ਮੈਨੂੰ ਤੇ ਪਹਿਲਾਂ ਪਤਾ ਸੀ ਵੀ ਤੁਸੀਂ ਤੇ ਪਕੌੜੇ ਵੀ ਕੱਢ ਕੇ ਦੇਣੇ ਉਹਨਾਂ ਨੂੰ।
ਨਹੀਂ ਨਹੀਂ ਪੁੱਤ, ਮੈਂ ਨਹੀਂ ਪਕੌੜੇ ਪਕਾੜੇ ਕੱਢੇ, ਮੈਂ ਇੱਕ ਦੋ
ਕੋਈ ਨਹੀਂ ਤਾਈ, ਚੰਗਾ ਨਾ, ਮੈਂ ਨਹੀਂ ਹੁਣ ਉੱਥੇ ਭੈਣ ਕੋਲ ਜਾਣਾ ਤੇ ਜਾਂ ਕੱਲ ਨੂੰ ਜੋ ਮਰਜ਼ੀ ਹੋਵੇ ਉੱਥੇ ਤੇ ਮੈਨੂੰ ਨਹੀਂ ਜੇ ਤੁਸੀਂ ਕਹਿਣਾ, ਆਪੇ ਨਜਿੱਠਿਓ, ਮੈਂ ਕਿਸੇ ਗੱਲ 'ਚ ਨਹੀਂ ਆਉਣਾ ਹੁਣ। ਚਲੋ ਠੀਕ ਆ।
ਇਹ ਗੱਲ ਨਹੀਂ ਆ।
ਨਹੀਂ, ਨਹੀਂ ਤਾਈ, ਇਹੋ ਗੱਲ ਆ ਹੁਣ, ਚੰਗਾ।
ਬਹਿ ਜਾ ਪੁੱਤ, ਏਦਾਂ ਪੁੱਤ ਬਹਿ।
ਕੀ ਤਾਈ ਬਵਾਂ ਮੈਂ ਹੁਣ ਇੱਥੇ?
ਉਹ ਬਹਿ ਜਾ, ਕੋਈ ਗੱਲ ਨਹੀਂ, ਮਿੱਟੀ ਪਾ ਠਾਂ, ਕੁਛ ਨਹੀਂ ਹੋ ਗਿਆ।
ਦੇਰ ਦਾ ਹੀ ਮੁੰਡਾ ਸਮਝਿਆ, ਆਪਣਾ ਨਹੀਂ ਨਾ ਸਮਝਿਆ ਮੈਨੂੰ।
ਇਹ ਗੱਲ ਤਾਂ ਨਾ ਪੁੱਤ ਬਾਰ-ਬਾਰ ਆਖ, ਮੈਂ ਤੇ ਤੈਨੂੰ ਆਪਣਾ ਹੀ ਪੁੱਤ ਸਮਝਦੀ ਆ, ਦੇਰ ਦਾ ਨਹੀਂ ਆ ਸਮਝਦੀ।
ਤੇ ਹੁਣ ਜਿਹੜੇ ਮੁੰਡੇ ਉਦਣ ਮੇਰੇ ਨਾਲ ਗਏ ਸੀ, ਹੁਣ ਉਹਨਾਂ ਨੂੰ ਮੈਂ ਕੀ ਜਵਾਬ ਦਊਂਗਾ? ਉਹ ਕੀ ਕਹਿਣਗੇ, ਬੱਸ ਛੱਡ ਵੀ ਆਇਆ ਭੈਣ ਨੂੰ, ਲੈਣ ਕਾ ਤੂੰ ਇੱਦਾਂ ਕਹਿਣਾ ਅਗਲਿਆਂ, ਮਖੌਲ ਕਰਨੇ ਮੈਨੂੰ।
ਨਹੀਂ ਕਰਦੇ ਪੁੱਤ ਮਖੌਲ, ਆਖੀਦਾ ਹੁੰਦਾ ਵੀ ਕੋਈ ਗੱਲ ਨਹੀਂ, ਹੁਣ ਉਹ ਲੈਣ ਆਏ ਤੇ ਤਾਂ ਕਰਕੇ ਫਿਰ ਘਲਾਤਾ।
ਨਹੀਂ, ਹੁਣ ਮੈਨੂੰ ਜਵਾਬ ਦੇ, ਜੋ ਮੈਨੂੰ ਤਾਈ ਜਵਾਬ ਦੇਂਗੀ, ਮੈਂ ਉਹ ਜਾ ਕੇ ਉਹਨਾਂ ਨੂੰ ਦੱਸਣਾ ਵਾ।
ਜਵਾਬ ਪੁੱਤ ਕਾਹਦਾ ਅਸੀਂ ਉਹਨਾਂ ਨੂੰ ਦੇਣਾ ਵਾ? ਕੋਈ ਗੱਲ ਨਹੀਂ, ਜੇ ਤੈਨੂੰ ਪੁੱਛਣਗੇ ਤੇ ਆਖੀਂ ਉਹ ਲੈਣ ਆਏ ਸੀ ਤੇ ਫਿਰ ਸਾਨੂੰ ਘਲਾਉਣਾ ਪਿਆ ਵਾ ਤੇ ਤਾਈ ਨੇ ਮੇਰੀ ਸਲਾਹ ਨਾਲ ਘਲਾਇਆ ਉਹਨਾਂ ਨੂੰ, ਏਦਾਂ ਆਖਦੀਂ।
ਆਹੋ, ਤਾਈ ਨੇ ਸਲਾਹਾਂ ਜੋ ਲਈਆਂ, ਮੈਂ ਉਹਨਾਂ ਨੂੰ ਆਖਾਂ।
ਨਹੀਂ, ਫਿਰ ਹੁਣ ਕੀ ਕਰਨਾ ਪੁੱਤ? ਇਹੋ ਗੱਲ ਕਹਿਣੀ ਪੈਣੀ ਆ।
ਜਾ ਤਾਈ, ਕੀ ਯਾਰ ਤੈਨੂੰ ਕਵਾਂ ਤਾਈ ਹੁਣ ਮੈਂ।
ਚੰਗੀ ਇੱਜ਼ਤ ਕਰਾਤੀ ਮੈਨੂੰ ਤੇ ਆਪਣੇ ਆਪ ਚ ਏਦਾਂ ਹੋਣ ਡਿਆ ਜਿੱਦਾਂ
ਪੁੱਤ ਤੇਰੀ ਭੈਣ ਆਂਦੀ ਸੀ ਵੀ ਨਹੀਂ ਮੈਂ ਫਿਰ ਉੱਥੇ ਹੀ ਜਾਣਾ ਵਾ, ਤੇ ਆਂਦੀ ਮੁੜ ਕੇ ਵੀ ਲੈਣ ਆਏ ਫੇਰ ਵੀ ਜਾਣਾ ਤੇ ਕੋਈ ਗੱਲ ਨਹੀਂ, ਮੰਮੀ ਘਲਾ ਦੇ ਤੂੰ।
ਆਹੋ ਤੇ ਫਿਰ ਉਦਣ ਭੈਣ ਮੇਰੇ ਨਾਲ ਆਈ ਕਾਹਤੋਂ ਉੱਥੋਂ, ਨਾ ਆਉਂਦੀ ਭੈਣ ਵੀ।
ਹੁਣ ਆਈ ਤੇ ਉੱਥੋਂ ਆਉਣਾ ਹੀ ਪੈਣਾ ਸੀ, ਉਹਨਾਂ ਨੂੰ ਥੋੜਾ ਬਹੁਤਾ ਸਬਕ ਤੇ ਮਿਲਿਆ ਹੀ ਆ ਨਾ ਆਇਆ। ਹੁਣ ਇੰਨਾ ਤੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਸਹਿਲ ਹੈਗਾ ਵਾ ਮਗਰ, ਉਹਦੇ ਭਰਾ ਹੈਗੇ ਆ, ਆਉਂਦੇ ਆ। ਇਹ ਗੱਲ ਦਾ ਤਾਂ ਪਤਾ ਲੱਗ ਹੀ ਗਿਆ ਨਾ।
ਪਤਾ ਲੱਗ ਗਿਆ, ਜਿੱਦਣ ਇੱਥੇ ਆਏ ਸੀ ਹੁਣ, ਉਹਨਾਂ ਨੂੰ ਉਦੋਂ ਨਹੀਂ ਪਤਾ ਲੱਗਾ ਵੀ ਆਇਆ ਨਹੀਂ? ਉਦੋਂ ਵੀ ਫੋਨ ਕਰਕੇ ਸੱਦਦੇ, ਲਾਗੇ ਭਾਲਦੇ।
ਉਹ ਤੈਨੂੰ ਸੱਦਣਾ ਸੀ ਫੋਨ ਲਾ ਕੇ, ਜੇ ਤੂੰ ਚੱਲ ਗਿਆ ਵਾਂਢੇ ਤੇ ਫਿਰ ਮੈਂ ਤੈਨੂੰ ਕੀ ਆਖਣਾ ਸੀ ਫਿਰ? ਉਹ ਕਿਹੜਾ ਮੈਨੂੰ ਦੱਸ ਕੇ ਆਈਆਂ ਸੀ, ਮੈਂ ਤੈਨੂੰ ਪਹਿਲਾਂ
10 ਮਿੰਟਾਂ ਦਾ ਰਾਹ ਵਾ, 10 ਮਿੰਟਾਂ 'ਚ ਮੈਂ ਇੱਥੇ ਆ ਜਾਣਾ ਸੀ।
ਚੱਲ ਪੁੱਤ, ਮੇਰੇ ਕੋਲੋਂ ਗਲਤੀ ਹੋ ਗਈ ਇੰਨੀ ਕੁ, ਮੈਂ ਤੇ ਆਖਿਆ ਚੱਲ ਹੁਣ ਗਿਆ ਵਾ ਤੇ ਇਹਨੂੰ ਕੀ ਆਖਣਾ ਵਾ। ਸਵੇਰੇ ਸਵੇਰੇ ਹੀ Sukhfateh ਆ ਗਈਆਂ ਸੀ।
ਨਹੀਂ ਤਾਈ, ਚੰਗਾ, ਪਰ ਹੁਣ ਗਾੜੀ ਜੋ ਵੀ ਹੋਇਆ, ਮੈਂ ਨਹੀਂ ਉੱਥੇ ਜਾਣਾ, ਠੀਕ ਆ ਨਾ?
ਇਹ ਗੱਲ ਨਾ ਆਖ ਪੁੱਤ, ਇਹ ਤੈਨੂੰ ਜਾਣਾ ਪੈਣਾ ਈ ਓ ਭੈਣ ਦੇ ਮਗਰ।
ਨਾ ਤਾਈ, ਹੁਣ ਨਹੀਂ ਮੈਂ ਜਾਣਾ ਉੱਥੇ।
ਹੁਣ ਅੱਡੀ ਪਹਿਰਾ ਉੱਥੇ ਰੱਖਾਂਗੇ ਨਾ ਤੇ ਫੇਰ ਹੀ ਸਾਡਾ ਗੁਜ਼ਾਰਾ ਹੋਣਾ ਵਾ, ਸਾਨੂੰ ਪਤਾ ਫੇਰ ਹੀ ਲੱਗਣਾ ਵਾ ਕਿ ਕਿੱਦਾਂ ਕਰਦੇ ਆ, ਕੀ ਨਹੀਂ ਕਰਦੇ ਸਾਡੀ ਧੀ ਨਾਲ।
ਗੱਲ ਮੁੱਕੀ, ਮੈਂ ਆਪ ਜਾਇਓ ਹੁਣ, ਜੋ ਮਰਜ਼ੀ ਕਰਨ ਧੀ ਨਾਲ, ਜਦੋਂ ਮੇਰੇ ਆਖੇ ਨਹੀਂ ਲੱਗੇ।
ਫਿਰ ਆਹ ਕਿੱਦਾਂ ਸਹਿਲ ਤੂੰ ਆਖ ਦੇਨਾ, ਇਹ ਗੱਲ ਥੋੜੀ ਆ। ਮੈਂ ਤੈਨੂੰ ਆਪਣਾ ਪੁੱਤ ਬਣਾਇਆ ਵਾ, ਮੈਂ ਦੇਰ ਦਾ ਨਹੀਂ ਪੁੱਤ ਸਮਝਿਆ ਤੈਨੂੰ।
ਸਮਝਿਆ ਹੁੰਦਾ ਨਾ ਤੇ ਗੱਲ ਹੋਰ ਹੋਣੀ ਸੀ, ਤੁਸੀਂ ਆਪਣਾ ਨਹੀਂ ਸਮਝਿਆ।
ਚੱਲ ਮੇਰੇ ਕੋਲ ਪੁੱਤ ਗਲਤੀ ਹੋ ਗਈ, ਵੱਡੇ ਤੇ ਕਈ ਗਲਤੀਆਂ ਕਰ ਦਿੰਦੇ ਆ।
ਵੱਡੇ ਸਾਰੀ ਉਮਰ ਗਲਤੀਆਂ ਹੀ ਕਰਦੇ ਰਹਿਣਗੇ। ਚੰਗਾ ਤਾਈ।
ਹੱਦ ਹੋ ਗਈ ਆ, ਤੂੰ ਵੀ ਨਾਰਾਜ਼ ਹੋ ਕੇ ਚੱਲ ਜਾ, ਅੱਗੇ ਭੈਣ ਚੱਲ ਗਈ, ਮੇਰੀ ਸਾਰ ਕਿੰਨੇ ਲੈਣੀ ਆਣ ਕੇ ਫਿਰ। ਕਿਸਮਤ ਹੀ ਮਾੜੀ ਰੱਬਾ, ਜਿਹੜਾ ਕੰਮ ਹੁੰਦਾ ਪੁੱਠਾ ਹੀ ਹੋ ਜਾਂਦਾ। ਆਪਣੇ ਵੱਲੋਂ ਚੰਗਾ ਕਰਦੀ ਆ। ਮੈਂ ਤੇ ਸੋਚਿਆ ਸੀ ਵੀ ਚੱਲ ਲੈਣ ਆਏ ਆ ਤੇ ਧੀ ਨੂੰ ਘਲਾ ਦਿੰਨੀ ਆ, ਆਪਣੇ ਘਰ ਜਾਊਗੀ ਸੁਖੀ ਸੁਖੀ।
ਇਹ ਨਾ ਗੁੱਸਾ ਗਿਲਾ ਨਾ ਕਿਸੇ ਗੱਲ ਦਾ ਰੱਖੀਂ ਪੁੱਤ, ਚੰਗਾ?
ਕੋਈ ਨਹੀਂ ਮੰਮੀ।
ਏਦਾਂ ਨਹੀਂ ਕਰੀਦਾ ਹੁੰਦਾ, ਮੂੰਹ ਜਿਹਾ ਨਹੀਂ ਬਣਾਈਦਾ, ਖੁਸ਼ ਕਰ, ਆਪਣੇ ਘਰ ਆਈ ਆ ਪੁੱਤ।
ਮੰਮੀ ਜੀ, ਮੈਂ ਤੇ ਖੁਸ਼ ਹੀ ਆ, ਹੁਣ ਜੇ ਤੁਸੀਂ ਗਾੜੀ ਖੁਸ਼ ਰੱਖੋਗੇ ਤੇ।
ਪੁੱਤ, ਖੁਸ਼ ਕਿਉਂ ਨਾ ਰੱਖੂੰਗੀ? ਮੈਂ ਮੰਨਦੀ ਆ, ਉਹ ਗੱਲ ਦਾ ਮੈਨੂੰ ਬੜਾ ਪਛਤਾਵਾ ਵਾ, ਮੈਂ ਮੰਨਦੀ ਆ ਵੀ ਮੇਰੇ ਕੋਲ ਗਲਤੀਆਂ ਹੋਈਆਂ ਵਾ ਪੁੱਤ।
ਚਲੋ ਮੰਮੀ, ਹੁਣ ਮੇਰੇ ਨੂੰ ਵੀ ਚਲੋ ਗੱਲ ਕਲੀਅਰ ਹੋ ਗਈ, ਹੁਣ ਤੇ ਨਹੀਂ ਨਾ ਕਿਸੇ ਗੱਲ ਦਾ ਵੀ ਪੜਦਾ।
ਨਹੀਂ ਨਹੀਂ ਬਾਊ, ਮੈਂ ਰੱਖਿਆ ਹੀ ਨਹੀਂ ਕੋਈ ਪਰਦਾ, ਸਾਰਾ ਕੁਝ ਦੱਸ ਆਈ ਨਾ ਤੇਰੀ ਮੰਮੀ ਨੂੰ।
ਹਾਂਜੀ, ਉਹ ਤੇ ਹੈ।
ਹੁਣ ਤੂੰ ਨਾ ਕੋਈ ਗੱਲ ਕਰੀਂ ਬਸ।
ਠੀਕ ਆ ਮੰਮੀ, ਮੈਨੂੰ ਕੀ ਲੋੜ ਪਈ ਆ।
ਚੱਲ ਪੁੱਤ ਮੇਰੀ ਧੀ, ਇੱਥੇ ਬਹਿ, ਮੈਂ ਪਾਣੀ ਲਿਆਵਾਂ। ਬਹਿ ਜਾ ਸੁਖਵਿੰਦਰ ਤੂੰ ਵੀ।
ਚਾਚੀ ਜੀ, ਵੇਖ ਲਓ, ਹੁਣ ਮੈਂ ਤੁਹਾਡੇ ਕਹਿਣ ਤੇ ਆਈ ਜੇ।
ਹਾਂਜੀ।
ਹੁਣ ਫੇਰ ਇੱਕ ਵਾਰੀ ਮੰਮੀ ਨਾਲ ਗੱਲ ਕਰ ਜਿਓ।
ਕੋਈ ਨਹੀਂ, ਮੈਂ ਗੱਲ ਕਰਕੇ ਫੇਰ ਹੀ ਜਾਊਂਗੀ।
ਨਾ, ਉਹ ਗੱਲ ਕਰ ਜਿਓ।
ਸਮਝਾ ਕੇ ਜਾਊਂਗੀ ਵੀ ਹੁਣ ਤਾਂ ਅਸੀਂ ਲਿਆਂਦੀ ਆ ਤਰਲੇ ਕੱਢ ਕੇ, ਤੇ ਹੁਣ ਗਾਂਹ ਕੋਈ ਗੱਲਬਾਤ ਨਾ ਕਰੀਂ।
ਗਾਂਹ ਜੇ ਕੋਈ ਗੱਲਬਾਤ ਹੋ ਗਈ, ਅੱਜ ਤੇ ਮੈਂ ਆ ਗਈ, ਮੁੜ ਮੈਂ ਨਹੀਂ ਜੇ ਇੱਥੇ ਪੈਰ ਪਾਉਣਾ ਫਿਰ।
ਕੋਈ ਨੀ, ਮੈਂ ਉਹਨੂੰ ਸਮਝਾਉਣੀ ਆ।
ਆਹੋ, ਗੱਲ ਕਰ ਲਿਓ ਹੁਣ।
ਠੀਕ ਆ।
ਤੇ ਸਾਬੀ ਨਾਲ ਵੀ ਕਰਕੇ ਜਾਇਓ।
ਨਹੀਂ, ਸਾਬੀ ਨਾਲ ਕਰਕੇ ਜਾਨੀ ਆ। ਸਾਬੀ ਹਰ ਪਤਾ ਨਹੀਂ ਕਿੱਥੇ ਆ, ਅੰਦਰ ਹੋਣਾ ਵਾ, ਮੈਂ ਵੇਖਦੀ ਆ। ਵੇਖਾਂ ਭਲਾ?
ਵੇਖ ਲਓ ਚਾਚੀ ਜੀ।
ਇੱਥੇ ਆਣ ਕੇ ਬਹਿ ਤੇ ਗਈ ਮੈਂ, ਪਰ ਸਾਰਾ ਕੁਛ ਮੇਰੇ ਦਿਮਾਗ 'ਚ ਉਹੀ ਕੁਛ ਘੁੰਮਣ ਡਿਆ। ਹਾਏ ਰੱਬਾ, ਮੈਂ ਕਿਤੇ ਗਲਤੀ ਤੇ ਨਹੀਂ ਕੀਤੀ ਇੱਥੇ ਆਣ ਕੇ? ਪਰ ਆਉਣਾ ਤੇ ਫਿਰ ਇੱਥੇ ਹੀ ਪੈਣਾ ਸੀ। ਉੱਥੇ ਰਿਆਂ ਵੀ ਗੁਜ਼ਾਰਾ ਥੋੜ੍ਹੀ ਸੀ। ਉੱਥੇ ਮਾਂ ਨੂੰ ਵੀ ਕਿੰਨੇ ਕੁ ਦੁੱਖ ਦੇਈ ਜਾਣੇ ਸੀ ਮੈਂ। ਮੇਰੀ ਜ਼ਿੰਦਗੀ 'ਚ ਚੱਲ ਦੁੱਖ ਵਾ ਤੇ ਮਾਂ ਨੂੰ ਥੋੜ੍ਹੀ ਦੇਣੇ ਸੀ। ਪਰ ਮੈਂ ਆਪਣੇ ਦਿਮਾਗ 'ਚ ਗੱਲ ਬਿਠਾ ਲਈ ਹੈ ਹੁਣ ਵੀ ਚੁੱਪ ਰਿਆਂ ਨਹੀਂ ਗੁਜ਼ਾਰਾ ਹੋਣਾ। ਇਹ ਮੇਰੀ ਲੜਾਈ ਆ ਤੇ ਮੈਨੂੰ ਆਪ ਹੀ ਲੜਨੀ ਪੈਣੀ, ਇਕੱਲੀ ਨੂੰ ਹੀ ਲੜਨੀ ਪੈਣੀ ਆ।
ਸਕੂਟਰੀ ਜੀ ਆਵਾਜ਼ ਜੀ ਆਈ ਆ, ਲੱਗਦਾ ਮੈਨੂੰ ਆ ਹੀ ਗਏ ਆ ਸਾਰੇ। ਵੇਖਦਾ ਭਲਾ ਇਹਨਾਂ ਦੇ ਹੱਥ ਰਲੇ ਕਿ ਨਹੀਂ।
ਸਾਬੀ।
ਹਾਂਜੀ।
ਤੂੰ ਕਿੱਡੇ ਰਮਾਨ ਨਾਲ ਸੁੱਤਾ, ਮਾਸਾ ਖਲਾਰਾ ਬਲਾਰਾ ਚੁੱਕ ਲੈਨੋ।
ਖਲਾਰਾ ਕੀ ਚੁੱਕਣਾ, ਤੁਸੀਂ ਆ ਹੀ ਜਾਣਾ ਹੀ ਦੱਸ ਆਪੇ। ਹੁਣ ਲੈਣ ਤਾਂ ਸੁੱਖ ਨੂੰ ਕਿ ਨਹੀਂ?
ਨਹੀਂ ਆਈ।
ਹੈ?
ਨਹੀਂ ਆਈ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ ਉਹਨੇ ਨਹੀਂ ਆਉਣਾ ਤੁਹਾਡੇ ਕੋਲੋਂ। ਮੈਨੂੰ ਲੈ ਕੇ ਜਾਂਦੇ ਵੇਖੀ ਰਵਾਂ ਰਵੀਂ ਕਿੱਦਾਂ ਆਉਂਦੀ ਅੱਗੇ ਅੱਗੇ ਲਾ ਕੇ।
ਅੱਛਾ, ਤੇਰੇ ਨਾਲ ਨਾ ਸੀ ਉਸੇ ਵੇਲੇ।
ਤੇ ਹੋਰ।
ਤੇ ਮੈਂ ਖਾਲੀ ਹੱਥ ਆਉਣ ਵਾਲੀ ਸੀ।
ਆ ਗਈ ਆ।
ਤੇ ਲੈ ਕੇ ਆਈ ਆ, ਹੋਰ ਨਹੀਂ ਲੈ ਕੇ ਆਈ?
ਆ ਤੇ ਆਪੇ ਫੇਰ ਖਲਾਰਾ ਉਹ ਚੁੱਕੂਗੀ ਕਿ ਖਲਾਰੇ ਆਪਾਂ ਚੁੱਕਣੇ।
ਹੁਣ ਮੇਰੀ ਗੱਲ ਸੁਣ, ਮੈਂ ਲੈ ਆਈ ਆ, ਜੇ ਮੈਨੂੰ ਮਾਫੀ ਮੰਗਣੀ ਪਈ ਨਾ ਤੇ ਉਹ ਵੀ ਮੰਗੀ ਮੈਂ। ਤੇ ਮੇਰੀ ਇਹ ਗੱਲ ਸੁਣ ਲੈ, ਹੁਣ ਉਹਨਾਂ ਪਿਆਰ ਨਾਲ ਰਹਿਣਾ, ਪਿਆਰ ਨਾਲ।
ਆਹੋ, ਮਾਫੀਆਂ ਹੀ ਮੰਗਣ ਗਏ ਸੀ, ਮੈਨੂੰ ਪਤਾ ਵਾ ਤੁਸੀਂ ਮਾਫੀਆਂ ਹੀ ਮੰਗਣ ਗਏ ਸੀ।
ਹਾਏ, ਪਤਾ ਨਹੀਂ ਆ ਮੁੰਡੇ ਨੂੰ ਕਿਉਂ ਨਹੀਂ ਸੁਣਦਾ ਕਹਿੰਦਾ ਮੇਰੀ। ਸ਼ਦਾਈਆ ਘਰ ਵਸਿਆ ਰਹੂਗਾ, ਮੈਂ ਨਹੀਂ ਘਰ ਨਹੀਂ ਬਾਰ-ਬਾਰ ਵਸਦਾ, ਕਿਉਂ ਨਹੀਂ ਕਹਿਣਾ ਮੰਨਦਾ ਹੁੰਦਾ ਮੇਰਾ।
ਉਹ ਵਸਣ ਡਿਆ ਵਾ ਘਰ, ਹੁਣ ਜਾ ਕੇ ਦੱਸੇ ਹਾਂ ਭਲਾ ਮੇਰੇ ਗੱਲੋਂ ਬਾਹਰ, ਹੁਕਮ ਤੇ ਮੈਂ ਹੀ ਚਲਾਉਣੇ ਆ।
ਸਾਬੀ, ਪਹਿਲਾਂ ਵਾਲੀਆਂ ਗੱਲਾਂ ਛੱਡ ਦੇ ਹੁਣ।
ਕੀ ਕਰਨ ਡਿਆ?
ਉਦਾਂ ਕੁਛ ਨਹੀਂ, ਬੈਠਾ ਹੀ ਆ ਚਾਚੀ, ਲੰਮੇ ਪਿਆ ਸੀ ਪਹਿਲਾਂ।
ਇਹੋ ਹੀ ਸੁਖਵਿੰਦਰ, ਮੈਂ ਸਮਝਾਉਣ ਡਈ ਇਹਨੂੰ, ਮੈਂ ਮਹਾ ਹੀ ਲੈ ਕੇ ਆਈ ਆ ਹੁਣ ਮੈਨੂੰ
ਹਾਂ। ਆਹੋ।
ਬਹਿ ਲੈਣ ਦੋ ਚਾਚੀ ਨੂੰ ਵੀ।
ਪਤਾ ਕਹਿਣਾ।
ਆਹੋ।
ਚਾਚੀ ਬਹਿ ਜਾ ਇੱਥੇ, ਚੱਲ ਬਹਿ ਜਾ ਸੁਖਵਿੰਦਰ।
ਬਹਿ ਜਾਓ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਹੁਣ।
ਹਾਂਜੀ।
ਉਹਨਾਂ ਨੇ ਘੱਲੀ ਹੁਣ ਮੇਰੇ ਨਾਲ, ਮੇਰੇ ਕਰਕੇ ਵੀ ਤੁਹਾਡੇ ਕਰਕੇ ਮੈਂ ਤੋਰਨ ਲੱਗੀ ਆ, ਤੂੰ ਹੁਣ ਮੇਰਾ ਪੁੱਤ ਮੈਨੂੰ ਬੇਇੱਜ਼ਤੀ ਨਾ ਮੇਰੇ ਹੁਣ ਕਰਵਾ ਦੀ। ਆਹੋ, ਤੇ ਹੁਣ ਪਿਆ ਕਿਉਂ ਕਿਉਂ ਪੁੱਛਣਾ ਤੁਹਾਨੂੰ ਹੁਣ?
ਚਾਚੀ ਪਹਿਲਾਂ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਪੁੱਛੂੰਗਾ ਨਾ ਵੀ ਤੂੰ ਗਈ ਕਿਉਂ?
ਜੋ ਹੋ ਗਿਆ।
ਤੇ ਮੈਨੂੰ ਪੁੱਛਣ ਤੋਂ ਬਗੈਰ ਚਲ ਗਈ, ਇਹ ਕੌਣ ਹੁੰਦੀ ਸੀ?
ਚਾਚੀ, ਨਹੀਂ ਪੁੱਛਣਾ ਕੁਛ ਵੀ ਹੁਣ, ਨਹੀਂ ਪੁੱਛਣਾ ਹੁਣ ਕੁਛ ਵੀ।
ਨਹੀਂ ਪੁੱਛਣਾ ਹੁਣ ਕੁਛ ਵੀ, ਅਸੀਂ ਸਾਰਾ ਕੁਝ ਕਰਕੇ ਆ ਗਈਆਂ ਦੋਵੇਂ ਜਾਣੀਆਂ, ਹੁਣ ਨਹੀਂ ਪੁੱਛਣਾ ਹੈਗਾ।
ਮਾਫੀ ਮੰਗੀ ਤੁਸੀਂ?
ਤੇ ਮਾਫੀ ਮੰਗਣੀ ਸੀ ਬਾਊ ਫਿਰ ਹੁਣ ਤੈਨੂੰ ਪਤਾ ਹੈ।
ਬਸ ਕੇ ਗੱਲ ਤੇ ਇਹੋ ਮਾਫੀਆਂ ਮੰਗਣ ਗਏ ਸੀ ਤੁਸੀਂ।
ਤੇ ਲੈ ਦੱਸ ਹੁਣ ਜਦੋਂ ਅਸੀਂ ਆਪਣੇ ਘਰ ਨਹੁੰ ਧੀ ਲਿਆਉਣੀ ਤੇ ਫਿਰ
ਹਾਏ ਵੇ ਮੂਰਖਾ ਮੱਤਾ, ਨਹੀਂ ਕੀਤਾ ਏਦਾਂ, ਤੈਨੂੰ ਕੀ ਪਤਾ ਵਾ ਕੀ ਕਰਕੇ।
ਅਸੀਂ ਇੰਨੇ।
ਪੈਰ ਪੂਰ ਤੇ ਨਹੀਂ ਫੜੇ ਉਹਨਾਂ ਦੇ?
ਹਾਏ ਰੱਬਾ ਮੇਰਿਆ, ਦੱਸ ਹਾਂ ਵੀ ਇਹਦੇ ਗੱਲਾਂ ਵੀ ਦੱਸ ਅਸੀਂ ਪੈਰ ਫੜਨਾ ਸੀ, ਉਦਾਂ ਹੀ ਕਹਿ ਤਾ ਵੀ ਹਾਂ ਜੋ ਸਾਡੇ ਕੋਲ ਗਲਤੀਆਂ ਹੋਈਆਂ ਵਾ, ਚਲੋ ਹਾਂ ਵੀ ਮਾਫ ਕਰ ਦੋ, ਅੱਗੇ ਤੋਂ ਨਹੀਂ ਹੁੰਦੀਆਂ। ਹੋਰ ਅਸੀਂ ਕੀ ਕਹਿਣਾ ਸੀ ਉਹਨਾਂ ਨੂੰ? ਹੋਰ ਅਸੀਂ ਉਹਨਾਂ ਦੇ ਪੈਰੀ ਥੋੜਾ ਪੈਣਾ ਕਿ ਨੱਕ ਡੰਦ ਕੇ।
ਤੇ ਗਲਤੀਆਂ ਬੰਦਿਆਂ ਕੋਲੋਂ ਹੀ ਹੁੰਦੀਆਂ ਵਾ।
ਹਾਂ।
ਨਹੀਂ ਸੁਖਵਿੰਦਰ, ਇਹਨੂੰ ਸਮਝਾ, ਇਹਦੇ ਦਿਮਾਗ 'ਚ ਕਿਉਂ ਨਹੀਂ ਕੋਈ ਗੱਲ ਪੈਂਦੀ।
ਮੇਰੀ ਗੱਲ ਸੁਣ, ਹੁਣ ਤੂੰ ਕੁਛ ਨਹੀਂ ਕਹਿਣਾ ਮੇਰੇ ਕਰਕੇ, ਹੁਣ ਮੇਰੇ ਕਰਕੇ ਉਹਨਾਂ ਨੇ ਤੋਰੀ ਆ ਤੇ ਉਹਨਾਂ ਮੇਰੀ ਬੇਇੱਜ਼ਤੀ ਕਰਵਾ ਦੇ।
ਚਾਚੀ ਇੰਨੀ ਤੇ ਗੱਲ ਮੈਂ ਬਿਠਾਲ ਕੇ ਪੁੱਛੂੰਗਾ।
ਆਹੋ, ਮੁੜ ਕੇ ਘਰ ਮੈਨੂੰ ਤੇਰੇ ਚਾਚੇ ਨੇ ਨਹੀਂ ਛੱਡਣਾ ਹੈਗਾ, ਉਹਨੇ ਕਹਿਣਾ ਗਈ ਹੈ ਦੌੜ ਕੇ ਤੇ ਹੁਣ ਆਪਣੀ ਬੇਇੱਜ਼ਤੀ ਕਰਵਾਉਣ ਡਈ ਆ।
ਇੰਨੀ ਗੱਲ ਤੇ ਮੈਂ ਪੁੱਛੂੰ ਬਿਠਾਲ ਕੇ ਵੀ ਤੂੰ ਲੈਣ ਕੀ ਉੱਥੇ ਗਈ, ਤੈਨੂੰ ਕੀ ਮਤਲਬ ਹੀ ਉੱਥੇ ਜਾਣ ਦਾ?
ਉਹ ਨਹੀਂ ਪੁੱਛਣਾ, ਮੈਂ ਕਿਹਾ ਹੁਣ ਪਿਆਰ ਨਾਲ ਰਹਿਣਾ, ਨਹੀਂ ਪੁੱਛਣਾ ਕੁਛ ਵੀ, ਜੋ ਹੋ ਗਿਆ ਤੂੰ ਛੱਡ ਦੇ ਹੁਣ, ਕੋਈ ਗੱਲ ਨਹੀਂ, ਅਸੀਂ ਗਏ ਹਾਂ ਤਾਂ ਲੈ ਆਏ ਆ।
ਹੁਣ ਇਹਨੂੰ ਸਮਝਾ।
ਆਖੇ ਲੱਗਣਾ ਨਹੀਂ ਹੁੰਦਾ ਤੈਨੂੰ?
ਉਹ ਲੱਗਿਆ ਹੀ ਆ ਮਾਤਾ ਆਖੇ, ਇੰਨੇ ਚਿਰ ਦਾ ਆਖਿਆਂ ਚ ਹੀ ਆ।
ਸਾਬੀ, ਆਪਣਾ ਦਿਮਾਗ
ਹੈ ਕਿੱਥੇ ਆ?
ਇੱਥੇ ਹੀ ਆ, ਬਾਹਰ ਬੈਠੀ ਆ।
ਆਉਂਦਿਆਂ ਹੀ ਉੱਚੀ ਉੱਚੀ ਭੜਕਣ ਡਿਆ।
2 ਮਿੰਟ ਰੁਕ ਜਾ, ਜਾਨੇ ਆ, ਅਜੇ ਨਹੀਂ ਜਾਣਾ ਹੈਗਾ। ਉਹੀ ਗੱਲ, ਇਹ ਹੁਣੇ ਤੁਰ ਪੈਣ ਲੱਗਾ ਵਾ।
ਸਾਬੀ, ਕਹਿਣਾ ਮੰਨ ਲਿਆ ਕਰ।
ਆਹੋ।
ਕਿਉਂ ਨਹੀਂ ਮੰਨਦਾ? ਲੋਕਾਂ ਨੂੰ ਕਿਉਂ ਤਮਾਸ਼ਾ ਲਾ ਲਾ ਵਿਖਾਲਣ ਡਿਆ ਵਾ?
ਤਮਾਸ਼ਾ ਵਿਖਾ ਲੈਣਾ। ਹੁਣ ਅਗਲੇ ਨੇ ਮੈਨੂੰ ਕਹਿ ਦਿੱਤਾ ਤੇਰੀ ਜ਼ਿੰਮੇਵਾਰੀ ਤੇ ਭੇਜਣੀ ਆ।
ਮੰਮੀ।
ਮੇਰੀ ਗੱਲ ਸੁਣ ਤੇ ਮੈਂ ਰੋਜ਼ ਡੇਲੀ ਆਇਆ ਕਰਨਾ। ਹੁਣ ਜੇ ਹੁਣ ਤੇ ਤੇਰੀ ਗੱਲਬਾਤ ਸੁਣ ਕੇ ਨਾ ਉਹਦੇ ਨਾਲ ਵੱਧ ਘੱਟ ਬੋਲਦੇ ਤੇ ਤੈਨੂੰ ਨਹੀਂ ਮੈਂ ਛੱਡਣਾ ਹੁਣ।
ਚਾਚੀ, ਮੰਮੀ ਕਹਿੰਦੀ ਤਮਾਸ਼ਾ ਲਾਉਣਾ ਆ।
ਆਹੋ।
ਤਮਾਸ਼ੇ ਜਿਹੜੇ ਗਲੀਆਂ 'ਚ ਲੱਗੇ ਉਹ ਨਹੀਂ ਲੋਕਾਂ ਨੇ ਵੇਖੇ?
ਕੋਈ ਨੀ, ਕੋਈ ਨੀ ਲੱਗਾ, ਕੋਈ ਨਹੀਂ ਲੱਗਾ ਕਿਸੇ ਨੇ ਵੇਖਿਆ, ਕੋਈ ਨਾ।
ਆਹੋ, ਤੁਸੀਂ ਆਖਿਆ ਗੋਰੇ ਨੇ ਵੇਖਿਆ ਮੋਟਰਸਾਈਕਲ ਤੇ ਬਹਿ ਕੇ ਜਾਂਦੀ।
ਆਹੋ। ਤੇ ਗੋਰੇ ਕੱਲੇ ਨੇ ਵੇਖਿਆ, ਹੋਰ ਕੀ ਪਤਾ ਕਿਹਨੇ ਵੇਖਿਆ ਕਿਹਨੇ ਵੇਖਿਆ।
ਕੀ ਪਤਾ ਕਿੰਨਿਆਂ ਨੇ ਵੇਖਿਆ ਹੋਊਗਾ।
ਉਹ ਚੱਲ ਕੋਈ ਨੀ, ਜੋ ਹੋ ਗਿਆ ਹੋ ਗਿਆ।
ਸਾਬੀ, ਮੇਰੀ ਗੱਲ ਸੁਣ, ਜੇ ਚੱਲ ਵੀ ਗਈ ਨਾ, ਆਪਣੇ ਭਰਾ ਨਾਲ ਗਈ ਸੀ।
ਕਿਹਦਾ ਆ ਗਿਆ ਫੋਨ ਚਾਚੀ?
ਵੇਖਦੇ ਆ, ਪਤਾ ਨਹੀਂ ਕਿਹਦਾ ਫੋਨ ਆ ਗਿਆ ਈ। ਉਹ ਸਾਡੇ ਨਹੀਂ, ਸਾਡੇ ਰਿਸ਼ਤੇਦਾਰਾਂ ਦਾ ਹੀ ਹੈ।
ਘਰੋਂ ਆ ਗਿਆ ਹੋਊਗਾ।
ਅੱਛਾ, ਚੱਲ ਕੱਟ ਦੋ, ਬਾਅਦ ਚ ਕਰ ਲਿਓ।
ਬਾਅਦ ਚ ਕਰਦੀ ਆ।
ਆਹੋ।
ਸਾਬੀ, ਸਮਝ ਜਾ ਹੁਣ, ਮੇਰੀ ਗੱਲ ਸੁਣ, ਉਹਨਾਂ ਗੁੱਸੇ ਗਿੱਲੇ ਨਾ ਕੋਈ ਰੱਖੀ। ਸੁਣਦਾ ਨਾ?
ਮੰਮੀ ਫਿਰ ਕੀ ਕਹੂੰਗਾ ਦੱਸ?
ਕੀ ਕਹੂੰਗਾ? ਜੇ ਕਵਾਊਗੀ ਨਾ ਤੇ ਹੱਸ ਕੇ ਕੂਪੀ।
ਹੱਸ ਕੇ ਬੋਲੀ।
ਆਹੋ, ਜੀ ਜੀ ਕਹਿੰਦਾ ਫਿਰ ਆ ਮੈਂ।
ਮੇਰੀ ਗੱਲ ਸੁਣ, ਜੀ ਜੀ ਕਹਿਣਾ ਪੈਣਾ ਵਾ। ਕੋਈ ਗੱਲ ਨਹੀਂ, ਤੂੰ ਹੱਸ ਕੇ ਬੋਲੀ ਤੇ ਪਿਆਰ ਨਾਲ ਉਹਦੇ ਨਾਲ ਰਹੀ, ਜਿਹੜੀ ਚੀਜ਼ ਮੰਗਦੀ, ਜੋ ਵੀ ਕਰਦੀ, ਉਹਨੂੰ ਲਿਆ ਕੇ ਦੇਈਂ। ਮੇਰੀ ਗੱਲ ਸੁਣ, ਮੇਰੀ ਬੇਇੱਜ਼ਤੀ ਨਾ ਹੁਣ ਕਰਾਈ, ਮੇਰੇ ਕਰਕੇ ਉਹਨਾਂ ਤੋਰੀ ਆ। ਆਹੋ।
ਚੱਲ ਮੈਂ ਚੋਰੀ ਨਹੀਂ ਪੁੱਛਦਾ, ਤੁਹਾਡੇ ਸਾਹਮਣੇ ਬਿਠਾਲ ਕੇ ਪੁੱਛ ਲੈਣਾ।
ਪੁੱਛਣਾ ਜ਼ਰੂਰੀ ਹੈ? ਜਿਹੜੀ ਗੱਲ ਮੈਂ ਕਰ ਆਈ ਆ, ਫਿਰ ਚੱਲ ਜਾਣਾ, ਫਿਰ ਤੂੰ ਗਿਆ ਕਿਉਂ ਨਹੀਂ? ਫਿਰ ਸਗੋਂ ਭੂਏ ਚੜੀ ਜਾਂਦਾ ਜੇ ਮੈਂ ਕਹਿੰਦੀ ਨਹੀਂ ਕੁਛ ਤੈਨੂੰ ਤੇ।
ਤੁਹਾਨੂੰ ਤੇ ਮੈਂ ਕਿਹਾ ਸੀ ਲੈ ਜਾਈਏ, ਤੁਸੀਂ ਵੀ ਨਹੀਂ ਮੰਨੇ ਹੈਗੇ।
ਮੈਂ ਨਹੀਂ ਹਾਂ, ਇੰਨੀ ਲਿਆਉਣੀ ਨਹੀਂ ਆ, ਜਿਹੜਾ ਹਿਸਾਬ ਕਿਤਾਬ ਇਹਦਾ ਵਾ।
ਹੁਣ ਮੇਰੇ ਪੁੱਤ ਗਰਮ ਨਾ ਹੋਈ, ਮੇਰਾ ਪੁੱਤ ਬਣ ਕੇ ਹੁਣ।
ਚੰਗਾ ਬਾਬਾ, ਨਹੀਂ ਹੁੰਨਾ ਗਰਮ।
ਆਹੋ।
ਜਾਂ ਮਾਤਾ ਰੋਟੀ ਪਾਣੀ ਕੋ ਪਕਾ ਦੇ, ਸਵੇਰ ਦਾ ਮੈਂ ਇਦਾਂ ਲੰਮੇ ਪਿਆ।
ਤੇਰੇ ਗੜੀ ਹੱਥ। ਹਾਏ ਰੱਬਾ, ਰੋਟੀ ਪਾਣੀ ਮਾਤਾ ਸਾਰਾ ਕੁਛ ਨਾਲ ਦੀ ਨਹੀਂ ਲੱਗੀ ਤੇ ਰੋਟੀਆਂ ਨੀ
ਆ ਸਾਰੇ ਕੋਲ ਰਸੋਈ 'ਚ ਪਿਆ ਸੀ।
ਉਹ ਮੇਰੇ ਕੋ ਨਹੀਂ ਪੱਕਦੀ ਪੁੱਕਦੀ। ਆਹੋ, ਮੈਂ ਕਿਤੇ ਛੜਾ ਸਾਂਢ ਹੀ ਵੀ ਜਾਂ ਇੱਥੇ ਕੋਈ ਵੱਸਦਾ ਨਹੀਂ।
ਲੈ ਆ ਹੱਦ ਹੋ ਗਈ ਤੇਰੇ ਵਾਲੀ।
ਵੇਖ ਲਾ।
ਰਮਾਨ ਨਾਲ ਸੁੱਤਾ ਹੀ ਉਹ, ਨਾ ਕੋਈ ਵੇਖਿਆ ਬਾਹਰ ਦਾ ਪਾਰੋਂ, ਭਾਵੇਂ ਜੋ ਮਰਜ਼ੀ ਕੋਈ ਚੁੱਕ ਕੇ ਲੈ ਜੇ, ਕੋਈ ਨੀ ਧਿਆਨ ਕੰਮ ਵੱਲ। ਅਜੇ ਤੇ ਮੈਂ ਸੁੱਖ ਨੂੰ ਚਾਹ,
ਉਹ ਸਾਹਮਣੇ ਲੰਮੇ ਪਿਆ ਸੀ ਉਧਰ, ਮੈਂ ਤੇ ਹੁਣ ਹੀ ਇੱਥੇ ਉੱਠ ਕੇ ਆਇਆ ਵਾਂ।
ਅਜੇ ਸੁੱਖ ਆਈ ਹੈ ਨਾ, ਮੈਂ ਚਾਹ ਪਾਣੀ ਬਣਾ ਕੇ ਪਿਆ ਕੇ ਫਿਰ ਰੋਟੀ ਦਊਂਗੀ।
ਕਰੋ ਜੀ ਹਜ਼ੂਰੀ ਪਹਿਲਾਂ ਉਹਦੀ ਕੇ।
ਕਰੂੰਗੀ, ਜਿੱਥੇ ਕਰਨ ਦੀ ਲੋੜ ਆ ਉੱਥੇ ਕਰੂੰਗੀ ਕਿ।
ਤੇ ਕਰਨੀ ਨਹੀਂ ਆ। ਆਹੋ। ਮੇਰੇ ਪੁੱਤ ਹੁਣ ਚੰਗਾ ਸੰਭਲ ਕੇ ਰਹੀ ਮੇਰਾ ਪੁੱਤ, ਹੁਣ ਨਾ ਤੂੰ ਮੇਰੀ ਬੇਇੱਜ਼ਤੀ ਨਾ ਮੇਰੀ ਬੇਇੱਜ਼ਤੀ ਨਾ ਕਰਾਈ ਹੈਗੀ।
ਉਹ ਸੰਭਲਿਆ ਆਈਆਂ ਚਾਚੀ।
ਚੰਗਾ ਵੇਖ ਲੈ ਮੇਰਾ ਪੁੱਤ ਬਣ ਕੇ, ਮੈਨੂੰ ਤੇਰੇ ਚਾਚੇ ਨੇ ਨੀ ਮੁੜ ਕੇ ਛੱਡਣਾ ਹੈਗਾ। ਹੁਣ ਕਹਿੰਦਾ ਦੌੜ ਕੇ ਗਈ ਹੈ ਨਾ, ਤੂੰ ਵੇਖਿਆ ਤੇਰੀ ਬੇਇੱਜ਼ਤੀ ਕਰਾਉਣ ਡਿਆ ਈ ਓ।
ਨਹੀਂ ਚੱਲ ਮੈਂ ਨਹੀਂ ਕੁਛ ਵੀ ਕਰਦਾ ਹੁਣ ਤੁਹਾਡੇ ਮੂੰਹ ਨੂੰ ਉਹ ਗੱਲ ਵੀ ਚੁੱਪਿਆ ਰਹਿਣਾ ਪੈਣਾ।
ਹਾਂ, ਮੇਰੇ ਮੂੰਹ ਨੂੰ ਹੁਣ ਚੁੱਪ ਚੰਗਾ ਆਪਣੀ। ਹਾਂ, ਮੇਰੇ ਮੂੰਹ ਨੂੰ ਹੁਣ ਚੰਗਾ ਪਿਆਰ ਨਾਲ ਉਹਦੇ ਨਾਲ ਬੋਲ ਰਹਿਣਾ ਤੇ ਪਿਆਰ ਨਾਲ ਉਹਨੂੰ ਰੱਖਣਾ ਹੀ ਚੰਗਾ।
ਚੰਗਾ। ਚੱਲ ਉਹ ਵੀ ਪਿਆਰ ਨਾਲ ਰਵੇ ਫਿਰ, ਉਹਨੂੰ ਵੀ ਸਮਝਾ ਦਿਓ।
ਉਹ ਵੀ ਪਿਆਰ ਨਾਲ, ਉਹਨੂੰ ਮੈਂ ਸਮਝਾਇਆ ਵਾ, ਉਹ ਪਿਆਰ ਨਾਲ ਰਹੂਗੀ।
ਠੀਕ ਆ।
ਹਾਂ, ਚੱਲ ਠੀਕ ਆ, ਫਿਰ ਮੈਂ ਚੱਲੀ ਆ।
ਨਹੀਂ ਨਹੀਂ, ਬਹਿ ਜਾਓ, ਚਾਹ ਤੇ ਪੀ ਕੇ ਜਾਇਓ, ਹੁਣ ਮੰਮੀ ਬਣਾਉਂਦੀ ਆ।
ਉਹ ਨਹੀਂ, ਮੈਂ ਅੱਗੇ ਬੜਾ ਚਿਰ ਹੋ ਗਿਆ, ਘਰ ਨੂੰ ਉਡੀਕਦੇ ਹੋਣੇ ਆ। ਉਹਨਾਂ ਨਾਲ ਇੰਨਾ ਟਾਈਮ ਲਾਈ ਤੂੰ ਅੱਗੇ ਤੇ ਫਿਰ ਤੈਨੂੰ ਪਤਾ ਹੀ ਆ ਗਏ ਹੋਣੇ ਆ ਘਰ, ਉਹ ਗਏ ਬੰਬੀ ਤੇ ਫਿਰ ਉਹਨਾਂ ਨੇ ਵੀ ਕੋਈ ਖਾਣਾ ਪੀਣਾ ਹੁੰਦਾ, ਚਾਹ ਪਾਣੀ।
ਚੰਗਾ।
ਹਾਂ, ਚੱਲ ਠੀਕ ਆ, ਹੁਣ ਮੇਰੀ ਗੱਲ ਹੁਣ ਧਿਆਨ ਰੱਖੀ ਚੇਤਾ।
ਠੀਕ ਆ।
ਚੰਗਾ, ਚੱਲ ਠੀਕ ਆ।
ਠੀਕ ਆ ਚਾਚੀ।
ਚੱਲ ਮੇਰੇ ਪੁੱਤ ਬਹਿ, ਚੱਲ ਅੰਦਰ, ਤੇ ਤੇਰਾ ਘਰ ਬਾਹਰ ਵਾ, ਤੂੰ ਅੰਦਰ ਜਾ ਕੇ ਬਹਿ। ਉਹ ਕੰਮ ਕਰ ਤੇ ਡਈ ਮੰਮੀ ਤੇਰੀ ਚਾਹ ਬਣਾਉਣ ਤੇ ਚਾਹ ਪੀ, ਤੇ ਸਾਬੀ ਅੰਦਰ ਬੈਠਾ ਤੇ ਉੱਥੇ ਜਾ ਕੇ ਉਹਦੇ ਕੋਲ ਬਹਿ।
ਕਰ ਲਈ ਚਾਚੀ ਗੱਲ ਤੁਸੀਂ?
ਹਾਂ, ਮੈਂ ਕਰ ਲਈ ਗੱਲ, ਹੁਣ ਕੁਛ ਨੀ ਕਰ, ਜਾ ਤੂੰ।
ਠੀਕ ਆ, ਆਜੋ ਫਿਰ ਮੰਮੀ ਜੇ ਚਾਹ ਬਣਾਉਂਦੀ, ਤੁਸੀਂ ਵੀ ਪੀ ਕੇ ਜਾਇਓ।
ਨਹੀਂ ਨਹੀਂ, ਮੈਂ ਨਹੀਂ ਪੀਣੀ, ਮੈਂ ਅੱਗੇ ਪੀ ਕੇ ਆਈ ਤੁਹਾਡੇ ਕੋਲੋਂ, ਤੇ ਹੁਣ ਮੈਨੂੰ ਘਰ ਉਡੀਕਦੇ ਹੋਣੇ, ਮੈਂ ਘਰ ਚੱਲੀ ਆ।
ਮੈਂ ਤੇ ਆਖਣ ਡਈ ਪੀ ਲੈਂਦੇ ਜੇ ਬਣ ਡਈ ਤੇ।
ਨਹੀਂ, ਅੱਗੇ ਬੜਾ ਟਾਈਮ ਹੋ ਗਿਆ। ਚੱਲ ਠੀਕ ਹੈ, ਜਾ ਮੇਰਾ ਪੁੱਤ।
ਹਾਂ ਚਲੋ ਠੀਕ ਆ ਚਾਚੀ।
ਕੋਈ ਨਹੀਂ।
ਆਇਓ ਫੇਰ ਚੰਗਾ।
ਮੈਂ ਚੱਕਰ ਲਾਇਆ ਕਰਨਾ, ਹਰ ਰੋਜ਼ ਰੋਜ਼ ਹੀ ਆਇਆ ਕਰਨਾ ਵਾ।
ਆ ਰੋਜ਼ ਹੀ ਆ ਜਾਇਆ ਕਰਿਓ। ਮੰਮੀ ਨੂੰ ਫੋਨ ਕਰਕੇ ਦੱਸ ਦਿਓ ਵੀ ਆਪਾਂ ਪਹੁੰਚ ਗਏ ਹਾਂ।
ਕੋਈ ਨੀ, ਮੈਂ ਦੱਸ ਦਿੰਦੀ ਆ।
ਹਾਂ, ਘਰ ਜਾ ਕੇ ਜਾਂ ਲਾ ਦਿਓ।
ਮੈਂ ਘਰ ਨਹੀਂ, ਮੈਂ ਘਰ ਜਾ ਕੇ ਲਾਉਣੀ। ਚੱਲ ਠੀਕ ਹੈ ਮੇਰੇ ਪੁੱਤ।
ਹਾਂ ਠੀਕ ਹੈ ਚਾਚੀ।
ਮੈਂ ਰਸੋਈ ਉਦਾਂ ਦੀ ਉਦਾਂ ਸਾਫ਼ ਆ, ਕਿਤੇ ਮੁੰਡੇ ਨੇ ਚਾਹ ਦਾ ਘੁੱਟ ਬਣਾ ਕੇ ਨਹੀਂ ਪੀਤਾ ਵੀ ਚਾਹ ਮੰਮੀ ਕਿਹੜੀ ਖੰਡ ਮਿੱਠਾ ਨਾਲ ਲੈ ਗਈ, ਚਾਹ ਹੀ ਘੁੱਟ ਬਣਾ ਕੇ ਪੀ ਲਾ। ਪਤਾ ਨਹੀਂ ਕਿਉਂ ਸਾਬੀ ਆਪਣੇ ਹੱਥੀਂ ਕਰਕੇ ਖੁਸ਼ ਨਹੀਂ ਚਾਹ ਪਾਣੀ ਬਣਾ ਕੇ। ਬਣਾ ਕੇ ਦਊਂਗੀ ਤੇ ਫੇਰ ਆਉਂਦਿਆਂ ਹੀ ਮੰਮੀ ਕੁਛ ਖਾਣ ਨੂੰ ਦੇ ਦੋ। ਮੰਮੀ ਕਿਹੜਾ ਕੁਛ ਨਾਲ ਲੈ ਗਈ ਸੀ ਵੀ ਤੂੰ ਖਾ ਲਾ ਬਣਾ ਕੇ। ਪਤਾ ਨਹੀਂ ਲੈਟਰ ਕਿੱਥੇ ਸੁੱਟਿਆ, ਨਾ ਬਣਾਇਆ ਤੇ ਹੈ ਨਹੀਂ ਕੱਖ। ਮੈਨੂੰ ਵੀ ਲੋੜ ਹੀ ਇਹਦੀ ਉਦਾਂ ਤੇ ਮੈਂ ਮਿਚ ਮਿਚ ਕਰਨ ਡਈ ਆ, ਪਰ ਮੂੰਹ ਜੋੜ ਜੋੜ ਵੇਖ ਕਿੱਦਾਂ ਗੱਲਾਂ ਕਰਨ ਡਈ ਆ ਵੀ ਚੱਲ ਕੋਈ ਨਹੀਂ ਆ, ਮੈਂ ਆਉਂਦੀ ਜਾਂਦੀ ਰਹੂੰਗੀ, ਆਉਂਦੀ ਜਾਂਦੀ ਤੇ ਮੈਂ ਫੇਰ ਵੇਖੂੰਗੀ। ਹੁਣ ਅਜੇ ਮੈਨੂੰ ਨਾ ਮਤਬਲ ਆ ਤੇਰੇ ਨਾਲ ਥੋੜਾ ਜਿਹਾ।
ਇਹਨਾਂ ਮਾਵਾਂ ਪੁੱਤਾਂ ਦਾ ਵੀ ਨਾ ਕੋਈ ਇਤਬਾਰ ਨਹੀਂ ਕੀਤਾ ਜਾ ਸਕਦਾ। ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਫਿਰ ਜਾਣਾ, ਇਹ ਰੱਬ ਹੀ ਜਾਣਦਾ ਈ। ਸੁੱਖ ਦੀ ਮਾਂ ਵੀ ਚੰਗੀ ਤੇ ਆਪ ਵੀ ਭੋਲੀ ਸੀ, ਸੁੱਖ ਵੀ ਭੋਲੀ, ਤੇ ਧੀ ਵਾਲੇ ਨਾ ਕਰ ਵੀ ਕੀ ਸਕਦੇ ਹਾਂ। ਰੱਬਾ, ਮੈਂ ਕਿਤੇ ਇਹਨਾਂ ਨਾਲ ਜਾ ਕੇ ਕੋਈ ਗਲਤੀ ਤੇ ਨਹੀਂ ਕੀਤੀ? ਭੈਣ ਜੀ ਦਾ ਉੱਥੇ ਬੋਲਣੋਂ ਨਹੀਂ ਹਟਦੀ, ਮੈਂ ਤੇ ਇਹਨੂੰ ਸਮਝਾ ਕੇ ਵੀ ਖੜਿਆ ਸੀ, ਪਰ ਇਹਨੇ ਨਹੀਂ ਮੂੰਹ 'ਚ ਜ਼ਬਾਨ ਪਾਈ। ਮਾਲਕਾ, ਮੇਰੀ ਤੇਰੇ ਅੱਗੇ ਇਹੋ ਹੀ ਬੇਨਤੀ ਆ ਕਿ ਹੁਣ ਧੀ ਵੀ ਇਸ ਘਰ ਵਿੱਚ ਸੁਖੀ ਵਸੇ ਤੇ ਮੇਰੀ ਵੀ ਇੱਜ਼ਤ ਰੱਖੇ ਤੇ ਉਹਦੀ ਮਾਂ ਵੀ ਸੁਖੀ ਰਵੇ। ਸਾਬੀ ਬੋਲਣ ਤੇ ਬੜਾ ਡਿਆ ਸੀ, ਪਰ ਇਹ ਆ ਵੀ ਮੇਰੇ ਕਹਿਣ ਤੇ ਚੁੱਪ ਹੋ ਗਿਆ। ਆਹ ਚੰਗਾ ਹੋਇਆ ਜਿਹੜਾ ਸਾਬੀ ਨਹੀਂ ਨਾਲ ਗਿਆ, ਨਹੀਂ ਤੇ ਗੱਲ ਹੋਰ ਵੱਧ ਜਾਣੀ ਸੀ, ਫੇਰ ਖਲਾਰਾ ਸਾਂਭਣਾ ਔਖਾ ਸੀ। ਮੈਂ ਤੇ ਇਹੀ ਕਹਿੰਦੀ ਆ ਕਿ ਘਰ ਵਸਿਆ ਚੰਗਾ ਲੱਗਦਾ ਵਾ, ਕਿ ਮਾਲਕਾ ਵਸਾਈ ਰੱਖੀ।